ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ ਦੋਸਤੋ ਇਨਸਾਨ ਦੀ ਇਹੀ ਇੱਛਾ ਹੁੰਦੀ ਹੈ ਕਿ ਉਸ ਕੋਲ ਵੱਧ ਤੋਂ ਵੱਧ ਪੈਸਾ ਹੋਵੇ, ਧਨ ਸੰਪਤੀ ਹੋਵੇ, ਤਾਂ ਜੋ ਉਹ ਆਪਣੀ ਹਰ ਜ਼ਰੂਰਤ ਦੀ ਚੀਜ਼ ਅਤੇ ਹਰ ਇੱਛਾ ਨੂੰ ਆਸਾਨੀ ਦੇ ਨਾਲ ਪੂਰਾ ਕਰ ਸਕੇ। ਪਰ ਸਭ ਦੀ ਕਿਸਮਤ ਇੰਨੀ ਚੰਗੀ ਨਹੀਂ ਹੁੰਦੀ। ਕੁਝ ਤਾਂ ਆਪਣੀ ਕਿਸਮਤ ਦੀ ਵਜ੍ਹਾ ਦੇ ਨਾਲ ਅਮੀਰ ਬਣ ਜਾਂਦੇ ਹਨ, ਤਾਂ ਉੱਥੇ ਹੀ ਕੁਝ ਅਜਿਹੇ ਲੋਕ ਹੁੰਦੇ ਹਨ ਜਿਨ੍ਹਾਂ ਨੂੰ ਆਪਣੀ ਰੋਜੀ ਰੋਟੀ ਕਮਾਉਣ ਦੇ ਲਈ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਪਰ ਦੋਸਤੋ, ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ ਕਿ ਜੋਤਿਸ਼ ਸ਼ਾਸਤਰ ਦੇ ਅਨੁਸਾਰ ਅਜਿਹਾ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਆਉਣ ਵਾਲੇ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਕੁਝ ਰਾਸ਼ੀ ਵਾਲੇ ਜਾਤਕਾਂ ਉੱਤੇ ਮਾਤਾ ਲਕਸ਼ਮੀ ਜੀ ਦੀ ਵਿਸ਼ੇਸ਼ ਰੂਪ ਵਿੱਚ ਆਪਣੀ ਕਿਰਪਾ ਦ੍ਰਿਸ਼ਟੀ ਵਰ ਰਹੀ ਹੈ। ਮਾਤਾ ਲਕਸ਼ਮੀ ਜੀ ਦੀ ਵਿਸ਼ੇਸ਼ ਕਿਰਪਾ ਦ੍ਰਿਸ਼ਟੀ ਵਰਨ ਕਾਰਨ ਇਹ ਖਾਸ ਕਰਕੇ ਛੇ ਰਾਸ਼ੀਆਂ ਧਨ ਨਾਲ ਮਾਲਾ ਮਾਲ ਹੋਣ ਵਾਲੀਆਂ ਹਨ। ਇਹ ਛੇ ਰਾਸ਼ੀਆਂ ਕਰੋੜਪਤੀ ਹੋਣ ਵਾਲੀਆਂ ਹਨ। ਤਾਂ ਆਓ ਦੋਸਤੋ, ਜਾਣ ਲੈਂਦੇ ਹਾਂ ਅੱਜ ਦੀਆਂ ਰਾਸ਼ੀਆਂ ਕਿਹੜੀਆਂ-ਕਿਹੜੀਆਂ ਹਨ ਅਤੇ ਸਭ ਤੋਂ ਪਹਿਲਾਂ ਇਹਨਾਂ ਨੂੰ ਕੀ ਕੀ ਲਾਭ ਮਿਲਣ ਵਾਲਾ ਹੈ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਅਸੀਂ ਦੱਸ ਦਈਏ ਕਿ ਸਾਲ ਦੋ ਹਜ਼ਾਰ ਛੱਬੀ ਵਿੱਚ ਤੁਹਾਡੀ ਜੋ ਸਿਹਤ ਸੰਬੰਧੀ ਕੋਈ ਵੱਡੀ ਪਰੇਸ਼ਾਨੀ ਸੀ, ਉਹ ਨਹੀਂ ਰਹੇਗੀ। ਉਹ ਸਮੱਸਿਆ ਤੁਹਾਡੀ ਦੂਰ ਹੋ ਜਾਵੇਗੀ। ਜੇਕਰ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਸੀ ਤਾਂ ਤੁਹਾਡੀ ਉਹ ਸਮੱਸਿਆ ਖਤਮ ਹੋ ਜਾਵੇਗੀ। ਜੇਕਰ ਤੁਸੀਂ ਪਿਛਲੇ ਕੁਝ ਦਿਨਾਂ ਤੋਂ ਆਪਣੀ ਸਿਹਤ ਨੂੰ ਲੈ ਕੇ ਚਿੰਤਤ ਸੀ ਤਾਂ ਹੁਣ ਤੁਹਾਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ। ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਨੂੰ ਧਨ, ਸਿਹਤ, ਬਿਜ਼ਨਸ, ਵਪਾਰ, ਨੌਕਰੀ, ਹਰ ਖੇਤਰ ਵਿੱਚ ਜ਼ਬਰਦਸਤ ਕਾਮਯਾਬੀ ਮਿਲਦੀ ਨਜ਼ਰ ਆਵੇਗੀ। ਦੋਸਤੋ, ਤੁਸੀਂ ਲੋਕ ਨਿਸ਼ਚਿੰਤ ਹੋ ਜਾਓ, ਕਿਉਂਕਿ ਸਾਲ ਦੋ ਹਜ਼ਾਰ ਛੱਬੀ ਵਿੱਚ ਤੁਹਾਨੂੰ ਚਾਹੇ ਕਿਸੇ ਵੀ ਪ੍ਰਕਾਰ ਦਾ ਕੋਈ ਸੰਕਟ ਜਾਂ ਦੁੱਖ ਤਕਲੀਫ ਹੋਵੇ ਤਾਂ ਮਾਤਾ ਲਕਸ਼ਮੀ ਜੀ ਉਹ ਸਭ ਕੁਝ ਦੂਰ ਕਰ ਦੇਣਗੇ। ਇਸ ਦੇ ਨਾਲ ਹੀ ਦੱਸ ਦਈਏ ਕਿ ਇੱਥੇ ਅਸੀਂ ਜਿਨ੍ਹਾਂ ਰਾਸ਼ੀ ਵਾਲਿਆਂ ਦੀ ਗੱਲ ਕਰ ਰਹੇ ਹਾਂ, ਉਹਨਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਹੁਣ ਮਾਤਾ ਲਕਸ਼ਮੀ ਜੀ ਸਾਲ ਦੋ ਹਜ਼ਾਰ ਛੱਬੀ ਵਿੱਚ ਪੂਰੀ ਕਰਨ ਵਾਲੀ ਹੈ। ਇਹਨਾਂ ਦੀਆਂ ਸਾਰੀਆਂ ਮੁਸ਼ਕਲਾਂ ਹੁਣ ਮਾਤਾ ਲਕਸ਼ਮੀ ਜੀ ਸਾਲ ਦੋ ਹਜ਼ਾਰ ਛੱਬੀ ਵਿੱਚ ਦੂਰ ਕਰਨਗੇ। ਚੰਗੀ ਖਾਸੀ ਧਨ ਸੰਪਤੀ, ਜ਼ਮੀਨ ਜਾਇਦਾਦ, ਬਿਜ਼ਨਸ, ਵਪਾਰ, ਕੈਰੀਅਰ, ਘਰੇਲੂ ਜੀਵਨ, ਹਰ ਖੇਤਰ ਵਿੱਚ ਇਹਨਾਂ ਨੂੰ ਜ਼ਬਰਦਸਤ ਕਾਮਯਾਬੀ ਮਿਲਦੀ ਨਜ਼ਰ ਆਵੇਗੀ। ਦੋਸਤੋ, ਦੱਸ ਦਈਏ ਕਿ ਇਹਨਾਂ ਦੇ ਜੀਵਨ ਦੇ ਵਿੱਚ ਸੁੱਖ ਅਤੇ ਖੁਸ਼ਹਾਲੀ ਆ ਰਹੀ ਹੈ ਅਤੇ ਜੋ ਮੁਸ਼ਕਲਾਂ ਸਨ, ਜੋ ਤੁਸੀਂ ਪਿਛਲੇ ਮਹੀਨਿਆਂ ਤੋਂ ਝੱਲ ਰਹੇ ਸੀ, ਹੁਣ ਉਹ ਦੂਰ ਹੋ ਜਾਣਗੀਆਂ ਅਤੇ ਦਿੱਕਤਾਂ ਦਾ ਸਾਹਮਣਾ ਵੀ ਤੁਹਾਨੂੰ ਹੁਣ ਨਹੀਂ ਕਰਨਾ ਪਵੇਗਾ। ਕਿਉਂਕਿ ਦੋਸਤੋ, ਹੁਣ ਸਾਲ ਦੋ ਹਜ਼ਾਰ ਛੱਬੀ ਵਿੱਚ ਮਾਤਾ ਲਕਸ਼ਮੀ ਇਹਨਾਂ ਖਾਸ ਰਾਸ਼ੀ ਵਾਲਿਆਂ ਉੱਤੇ ਪ੍ਰਸੰਨ ਹੋ ਚੁੱਕੀ ਹੈ, ਜਿਸ ਕਾਰਨ ਇਹਨਾਂ ਦੇ ਵਪਾਰ ਵਿੱਚ, ਨੌਕਰੀ ਵਿੱਚ ਜੋ ਹੁਣ ਤੱਕ ਕੋਈ ਦਿੱਕਤਾਂ ਚੱਲ ਰਹੀਆਂ ਸਨ, ਹੁਣ ਇਹਨਾਂ ਦਿੱਕਤਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਅਤੇ ਚੰਗਾ ਖਾਸਾ ਧਨ ਪ੍ਰਾਪਤ ਹੋਵੇਗਾ। ਨੌਕਰੀ ਵਿੱਚ ਉੱਚ ਅਹੁਦੇ ਦੀ ਪ੍ਰਾਪਤੀ ਯਾਨੀ ਪ੍ਰਮੋਸ਼ਨ ਦੇ ਯੋਗ ਬਣਦੇ ਨਜ਼ਰ ਆਉਣਗੇ, ਯਾਨੀ ਪ੍ਰਮੋਸ਼ਨ ਦੇ ਯੋਗ ਬਣਦੇ ਨਜ਼ਰ ਆਉਣਗੇ। ਦੋਸਤੋ, ਦੁੱਗਣੇ ਧਨ ਲਾਭ ਅਤੇ ਦੁੱਗਣੇ ਮੁਨਾਫੇ ਦੇ ਨਾਲ ਨਾਲ ਤੁਸੀਂ ਲੋਕ ਆਪਣੇ ਵਪਾਰ ਵਿੱਚ ਇਸ ਸਮੇਂ ਜ਼ਬਰਦਸਤ ਕਾਮਯਾਬੀ ਹਾਸਲ ਕਰੋਗੇ। ਦੋਸਤੋ, ਗ੍ਰਹਿਾਂ ਦੀ ਗੋਚਰ ਸਥਿਤੀ ਇਸ ਸਾਲ ਦੋ ਹਜ਼ਾਰ ਛੱਬੀ ਵਿੱਚ ਕੁਝ ਇਸ ਪ੍ਰਕਾਰ ਨਾਲ ਬਣ ਰਹੀ ਹੈ ਕਿ ਇਸ ਕਿ ਇਹ ਰਾਸ਼ੀ ਵਾਲੇ ਲੋਕ ਇਸ ਮਹੀਨੇ ਵਿੱਚ ਆਪਣੇ ਜੀਵਨ ਵਿੱਚ ਆਰਥਿਕ ਖੁਸ਼ਹਾਲੀ ਹਾਸਲ ਕਰਨਗੇ। ਇਹਨਾਂ ਨੂੰ ਸਾਲ ਦੋ ਹਜ਼ਾਰ ਛੱਬੀ ਵਿੱਚ ਜ਼ਬਰਦਸਤ ਲਾਭ ਹੋਣ ਵਾਲਾ ਹੈ। ਦੋਸਤੋ, ਗ੍ਰਹਿਾਂ ਦੀ ਗੋਚਰ ਇਹ ਸਥਿਤੀ ਇਸ ਸਾਲ ਦੋ ਹਜ਼ਾਰ ਛੱਬੀ ਵਿੱਚ ਕੁਝ ਇਸ ਪ੍ਰਕਾਰ ਨਾਲ ਬਣ ਰਹੀ ਹੈ ਕਿ ਇਹ ਰਾਸ਼ੀ ਵਾਲੇ ਲੋਕ ਇਸ ਸਾਲ ਵਿੱਚ ਆਪਣੇ ਜੀਵਨ ਵਿੱਚ ਆਰਥਿਕ ਆਰਥਿਕ ਖੁਸ਼ਹਾਲੀ ਹਾਸਲ ਕਰਨਗੇ। ਇਹਨਾਂ ਨੂੰ ਸਾਲ ਦੋ ਹਜ਼ਾਰ ਛੱਬੀ ਵਿੱਚ ਜ਼ਬਰਦਸਤ ਲਾਭ ਹੋਣ ਵਾਲਾ ਹੈ। ਦੋਸਤੋ, ਦੋ ਹਜ਼ਾਰ ਛੱਬੀ ਵਿੱਚ ਹਰ ਖੇਤਰ ਵਿੱਚ ਇਹਨਾਂ ਨੂੰ ਫਾਇਦਾ ਦੇਖਣ ਨੂੰ ਮਿਲੇਗਾ, ਕਿਉਂਕਿ ਗ੍ਰਹਿਾਂ ਦੇ ਰਾਜਾ ਸੂਰਯ ਦੇਵ ਸਾਲ ਦੋ ਹਜ਼ਾਰ ਛੱਬੀ ਵਿੱਚ ਰਾਸ਼ੀ ਪਰਿਵਰਤਨ ਕਰਨਗੇ। ਤਾਂ ਉੱਥੇ ਹੀ ਇਸ ਸਾਲ ਦੀ ਸ਼ੁਰੂਆਤ ਦੇ ਮਹੀਨੇ ਵਿੱਚ ਦੋਸਤੋ, ਸ਼ੁੱਕਰ ਗ੍ਰਹਿ ਦਾ ਵੀ ਰਾਸ਼ੀ ਪਰਿਵਰਤਨ ਹੋ ਰਿਹਾ ਹੈ। ਉੱਥੇ ਹੀ ਮੰਗਲ, ਜੋ ਜ਼ਮੀਨ ਜਾਇਦਾਦ ਦੇ ਕਾਰਕ ਹਨ, ਉਹਨਾਂ ਦਾ ਵੀ ਰਾਸ਼ੀ ਪਰਿਵਰਤਨ ਹੋਵੇਗਾ। ਬੁੱਧ ਦਾ ਵੀ ਪਰਿਵਰਤਨ ਹੋਵੇਗਾ। ਇਹਨਾਂ ਤਮਾਮ ਰਾਜਯੋਗ ਅਤੇ ਸ਼ੁਭ ਯੋਗ ਬਣਨ ਕਾਰਨ ਇਸ ਮਹੀਨੇ ਵਿੱਚ ਇਹਨਾਂ ਨੂੰ ਸ਼ੁਭ ਫਲ ਪ੍ਰਾਪਤ ਹੋਵੇਗਾ। ਇਸ ਦੇ ਨਾਲ ਹੀ ਦੋਸਤੋ, ਅੰਮ੍ਰਿਤ ਸਿੱਧੀ ਯੋਗ, ਸਰਬੱਤ ਸਿੱਧੀ ਯੋਗ ਦਾ ਬਣਨਾ ਸਾਲ ਦੋ ਹਜ਼ਾਰ ਛੱਬੀ ਵਿੱਚ ਇਹਨਾਂ ਖਾਸ ਛੇ ਰਾਸ਼ੀ ਵਾਲੇ ਜਾਤਕਾਂ ਦੇ ਲਈ ਲਾਭਕਾਰੀ ਹੋਣ ਵਾਲਾ ਹੈ। ਇਹ ਛੇ ਰਾਸ਼ੀ ਵਾਲੇ ਹੁਣ ਧਨ ਨਾਲ ਮਾਲਾਮਾਲ ਹੋਣ ਵਾਲੇ ਹਨ ਅਤੇ ਹੁਣ ਇਹਨਾਂ ਨੂੰ ਕਰੋੜਪਤੀ ਬਣਨ ਤੋਂ ਕੋਈ ਵੀ ਰੋਕ ਨਹੀਂ ਸਕਦਾ। ਤਾਂ ਦੋਸਤੋ, ਜਾਣ ਲੈਂਦੇ ਹਾਂ ਆਖਿਰ ਇਹ ਰਾਸ਼ੀਆਂ ਕਿਹੜੀਆਂ-ਕਿਹੜੀਆਂ ਹਨ ਅਤੇ ਇਹਨਾਂ ਨੂੰ ਕਿੰਨਾ ਧਨ ਲਾਭ ਹੋਵੇਗਾ। ਦੋਸਤੋ, ਸਭ ਤੋਂ ਪਹਿਲੀ ਜੋ ਰਾਸ਼ੀ ਜਿਸ ਦਾ ਸਾਲ ਦੋ ਹਜ਼ਾਰ ਛੱਬੀ ਵਿੱਚ ਭਾਗ ਉਦੇ ਹੋ ਰਿਹਾ ਹੈ, ਉਹ ਹੈ ਮੇਖ ਰਾਸ਼ੀ। ਜੀ ਹਾਂ ਦੋਸਤੋ, ਮੇਖ ਰਾਸ਼ੀ ਵਾਲਿਓ, ਤੁਹਾਨੂੰ ਸਾਲ ਦੋ ਹਜ਼ਾਰ ਛੱਬੀ ਵਿੱਚ ਕਰੋੜਪਤੀ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਤੁਹਾਡੇ ਉੱਤੇ ਮਾਤਾ ਲਕਸ਼ਮੀ ਦੀ ਵਿਸ਼ੇਸ਼ ਕਿਰਪਾ ਦ੍ਰਿਸ਼ਟੀ ਦੋ ਹਜ਼ਾਰ ਛੱਬੀ ਵਿੱਚ ਬਣਨ ਵਾਲੀ ਹੈ। ਹੁਣ ਤੁਹਾਨੂੰ ਇਨਕਮ ਮਿਲ ਸਕਦੀ ਹੈ, ਜ਼ਮੀਨ ਜਾਇਦਾਦ ਤੋਂ ਲਾਭ ਹੋ ਸਕਦਾ ਹੈ, ਧਨ ਕਮਾਉਣ ਦੇ ਸੁਨਹਿਰੀ ਮੌਕੇ ਮਿਲ ਸਕਦੇ ਹਨ। ਤੁਹਾਡੀ ਇਹਨਾਂ ਖਾਸ ਛੇ ਰਾਸ਼ੀ ਵਾਲੇ ਜਾਤਕਾਂ ਦੇ ਲਈ ਲਾਭਕਾਰੀ ਹੋਣ ਵਾਲਾ ਹੈ। ਇਹ ਛੇ ਰਾਸ਼ੀ ਵਾਲੇ ਜਾਤਕ ਹੁਣ ਧਨ ਨਾਲ ਮਾਲਾਮਾਲ ਹੋਣ ਵਾਲੇ ਹਨ।
ਅਤੇ ਹੁਣ ਇਹਨਾਂ ਨੂੰ ਕਰੋੜਪਤੀ ਬਣਨ ਤੋਂ ਕੋਈ ਵੀ ਰੋਕ ਨਹੀਂ ਸਕਦਾ। ਤੇ ਆਓ ਜਾਣਦੇ ਹਾਂ ਆਖਿਰ ਇਹ ਰਾਸ਼ੀਆਂ ਕਿਹੜੀਆਂ-ਕਿਹੜੀਆਂ ਹਨ ਅਤੇ ਇਹਨਾਂ ਨੂੰ ਆਖਰ ਕਿੰਨਾ ਧਨ ਲਾਭ ਹੋਵੇਗਾ। ਦੋਸਤੋ, ਸਭ ਤੋਂ ਪਹਿਲੀ ਜੋ ਰਾਸ਼ੀ ਹੈ ਜਿਸ ਦਾ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਭਾਗ ਉਦੇ ਹੋ ਰਿਹਾ ਹੈ, ਤਾਂ ਉਹ ਹੈ ਮੇਖ ਰਾਸ਼ੀ। ਜੀ ਹਾਂ, ਮੇਖ ਰਾਸ਼ੀ ਵਾਲਿਓ, ਤੁਹਾਨੂੰ ਸਾਲ ਦੋ ਹਜ਼ਾਰ ਛੱਬੀ ਵਿੱਚ ਕਰੋੜਪਤੀ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਤੁਹਾਡੇ ਉੱਤੇ ਮਾਤਾ ਲਕਸ਼ਮੀ ਜੀ ਦੀ ਵਿਸ਼ੇਸ਼ ਕਿਰਪਾ ਦ੍ਰਿਸ਼ਟੀ ਦੋ ਹਜ਼ਾਰ ਛੱਬੀ ਵਿੱਚ ਬਣਨ ਵਾਲੀ ਹੈ। ਹੁਣ ਤੁਹਾਨੂੰ ਐਕਸਟਰਾ ਇਨਕਮ ਮਿਲ ਸਕਦੀ ਹੈ, ਜ਼ਮੀਨ ਜਾਇਦਾਦ ਤੋਂ ਲਾਭ ਹੋ ਸਕਦਾ ਹੈ, ਧਨ ਕਮਾਉਣ ਦੇ ਸੁਨਹਿਰੀ ਮੌਕੇ ਮਿਲ ਸਕਦੇ ਹਨ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਤੁਹਾਡੇ ਦੁਆਰਾ ਲਏ ਗਏ ਫੈਸਲੇ ਸਹੀ ਸਾਬਤ ਹੋਣਗੇ। ਸਮਾਜ ਵਿੱਚ ਮਾਣ ਸਨਮਾਨ ਵਧੇਗਾ। ਹਰੇਕ ਕਾਰਜ ਖੇਤਰ ਵਿੱਚ ਸਫਲਤਾ ਤੁਹਾਡੇ ਕਦਮ ਚੁੰਮਦੀ ਚਲੀ ਜਾਵੇਗੀ। ਹੁਣ ਤੁਹਾਡੀ ਬੰਦ ਕਿਸਮਤ ਦੇ ਤਾਲੇ ਵੀ ਖੁੱਲ੍ਹਣ ਵਾਲੇ ਹਨ। ਸਾਲ ਦੋ ਹਜ਼ਾਰ ਛੱਬੀ ਵਿੱਚ ਯਕੀਨਨ ਅਸੀਂ ਕਹਿ ਸਕਦੇ ਹਾਂ ਕਿ ਮਾਤਾ ਲਕਸ਼ਮੀ ਦੀ ਕਿਰਪਾ ਦੇ ਨਾਲ ਤੁਹਾਡੀ ਨੌਕਰੀ ਵਿੱਚ ਉੱਚ ਅਹੁਦੇ ਦੀ ਪ੍ਰਾਪਤੀ ਯਾਨੀ ਪ੍ਰਮੋਸ਼ਨ ਦੇ ਯੋਗ ਬਣਦੇ ਨਜ਼ਰ ਆਉਣਗੇ। ਤੁਹਾਡੇ ਬੌਸ ਅਤੇ ਵੱਡੇ ਅਧਿਕਾਰੀਆਂ ਨਾਲ ਤਾਲਮੇਲ ਬਿਹਤਰ ਹੋਵੇਗਾ। ਨਾਲ ਹੀ ਤੁਹਾਡੇ ਦੁਆਰਾ ਲਏ ਗਏ ਫੈਸਲੇ ਕਾਫੀ ਸ਼ਲਾਘਾਯੋਗ ਸਾਬਤ ਹੋਣਗੇ। ਜਿਸ ਵੀ ਖੇਤਰ ਵਿੱਚ ਤੁਹਾਨੂੰ ਕਾਮਯਾਬੀ ਮਿਲੇਗੀ, ਕਦਮ ਚੁੰਮਦੇ ਚਲੇ ਜਾਣਗੇ। ਮੇਖ ਰਾਸ਼ੀ ਵਾਲਿਓ, ਤੁਸੀਂ ਆਪਣੇ ਵਿਆਹੁਤਾ ਜੀਵਨ ਖੁਸ਼ਹਾਲੀ ਨਾਲ ਬਤੀਤ ਕਰੋਗੇ। ਇਸ ਦੌਰਾਨ ਪ੍ਰੇਮ ਜੀਵਨ ਵਿੱਚ ਤੁਹਾਡੀਆਂ ਕਾਫੀ ਨਜ਼ਦੀਕੀਆਂ ਵਧਣਗੀਆਂ। ਤੁਹਾਡਾ ਪ੍ਰੇਮ ਜੀਵਨ ਸ਼ਾਨਦਾਰ ਰਹਿਣ ਵਾਲਾ ਹੈ। ਤੁਸੀਂ ਪਾਰਟਨਰ ਦੇ ਨਾਲ ਘੁੰਮਣ ਫਿਰਨ ਜਾਂ ਕੁਝ ਗਿਫਟ ਉਪਹਾਰ ਦੇਣ ਦੀ ਸੋਚ ਰਹੇ ਹੋ। ਜੀ ਹਾਂ ਦੋਸਤੋ, ਇਸ ਸਾਲ ਵਿੱਚ ਮਾਤਾ ਲਕਸ਼ਮੀ ਦੀ ਕਿਰਪਾ ਨਾਲ ਤੁਹਾਨੂੰ ਹਰੇਕ ਕਾਰਜ ਖੇਤਰ ਵਿੱਚ ਮੁਨਾਫਾ ਪ੍ਰਾਪਤ ਹੋਵੇਗਾ। ਅਗਲੀ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਓ, ਸਾਲ ਦੋ ਹਜ਼ਾਰ ਛੱਬੀ ਵਿੱਚ ਤੁਹਾਨੂੰ ਕਰੋੜਪਤੀ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਇੰਨੇ ਸਾਰੇ ਸ਼ੁਭ ਸੰਜੋਗ, ਦੁਰਲੱਭ ਯੋਗ ਬਣਨ ਕਾਰਨ ਤੁਹਾਨੂੰ ਮਾਲਾਮਾਲ ਬਣਨ ਤੋਂ ਕੋਈ ਰੋਕ ਨਹੀਂ ਸਕਦਾ, ਕਿਉਂਕਿ ਇਸ ਸਾਲ ਦੋ ਹਜ਼ਾਰ ਛੱਬੀ ਵਿੱਚ ਕਾਫੀ ਸੁਨਹਿਰੀ ਅਵਸਰ ਤੁਹਾਨੂੰ ਮਾਤਾ ਲਕਸ਼ਮੀ ਜੀ ਦੇਣ ਵਾਲੀ ਹੈ। ਤੁਹਾਡੇ ਕੈਰੀਅਰ ਵਿੱਚ, ਬਿਜ਼ਨਸ, ਵਪਾਰ ਵਿੱਚ ਤਰੱਕੀ ਨੂੰ ਚਾਰ ਚੰਨ ਲੱਗ ਜਾਣਗੇ। ਲਾਟਰੀ ਸੱਟੇ ਤੋਂ ਤੁਸੀਂ ਇਸ ਦੌਰਾਨ ਜ਼ਬਰਦਸਤ ਮੁਨਾਫਾ ਕਮਾ ਸਕਦੇ ਹੋ। ਨਾਲ ਹੀ ਰੁਕਿਆ ਹੋਇਆ, ਫਸਿਆ ਹੋਇਆ ਧਨ ਵੀ ਤੁਹਾਨੂੰ ਪ੍ਰਾਪਤ ਹੋਵੇਗਾ। ਤੁਹਾਨੂੰ ਹਰੇਕ ਕਾਰਜ ਖੇਤਰ ਵਿੱਚ ਸਫਲਤਾ ਮਿਲਦੀ ਨਜ਼ਰ ਆਵੇਗੀ। ਤੁਸੀਂ ਜਿਸ ਵੀ ਖੇਤਰ ਵਿੱਚ ਕੋਈ ਫੈਸਲਾ ਲਵੋਗੇ, ਉਹ ਸਾਰੇ ਸਹੀ ਸਾਬਤ ਹੋਣਗੇ। ਇਸ ਦੌਰਾਨ ਘਰ ਵਿੱਚ ਮਾਣ ਸਨਮਾਨ ਵਧੇਗਾ, ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਵੱਧ ਸਕਦੀਆਂ ਹਨ। ਸਟੂਡੈਂਟ ਲਾਈਫ ਲਈ ਕਾਫੀ ਚੰਗਾ ਅਤੇ ਸ਼ਲਾਘਾਯੋਗ ਸਾਲ ਕਿਹਾ ਜਾ ਸਕਦਾ ਹੈ, ਕਿਉਂਕਿ ਸਾਲ ਦੋ ਹਜ਼ਾਰ ਛੱਬੀ ਵਿਦਿਆਰਥੀਆਂ ਦੇ ਲਈ ਬਹੁਤ ਹੀ ਚੰਗਾ ਅਤੇ ਖਾਸ ਰਹਿਣ ਵਾਲਾ ਹੈ। ਕਿਸੇ ਖਾਸ ਰਿਜ਼ਲਟ ਦੇ ਆਉਣ ਦਾ ਇੰਤਜ਼ਾਰ ਕਰ ਰਹੇ ਹੋ ਤਾਂ ਤੁਹਾਡੇ ਪੱਖ ਵਿੱਚ ਆਉਂਦਾ ਹੋਇਆ ਨਜ਼ਰ ਆਵੇਗਾ। ਇੰਨਾ ਹੀ ਨਹੀਂ, ਸਾਲ ਦੋ ਹਜ਼ਾਰ ਛੱਬੀ ਵਿੱਚ ਸਟੂਡੈਂਟ ਕਿਸੇ ਖਾਸ ਕੰਪੀਟੀਸ਼ਨ ਜਾਂ ਇੰਟਰਵਿਊ ਦੀ ਤਿਆਰੀ ਵਿੱਚ ਜੁਟੇ ਹੋਏ ਹਨ ਤਾਂ ਤੁਹਾਨੂੰ ਸਫਲਤਾ ਮਿਲਦੀ ਹੋਈ ਨਜ਼ਰ ਆਵੇਗੀ। ਸਿਹਤ ਦੇ ਲਿਹਾਜ਼ ਨਾਲ ਵੀ ਇਹ ਸਾਲ ਕਾਫੀ ਚੰਗਾ ਰਹੇਗਾ। ਦੋਸਤੋ, ਅਗਲੀ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਤੁਹਾਡੇ ਉੱਤੇ ਸਾਲ ਦੋ ਹਜ਼ਾਰ ਛੱਬੀ ਵਿੱਚ ਮਾਤਾ ਲਕਸ਼ਮੀ ਜੀ ਦੀ ਵਿਸ਼ੇਸ਼ ਕਿਰਪਾ ਦ੍ਰਿਸ਼ਟੀ ਬਣੀ ਹੋਈ ਹੈ। ਇਸ ਸਾਲ ਦੋ ਹਜ਼ਾਰ ਛੱਬੀ ਤੁਹਾਡੇ ਲਈ ਖਾਸ ਰਹਿਣ ਵਾਲਾ ਹੈ। ਸਾਲ ਦੀ ਸ਼ੁਰੂਆਤ ਵਿੱਚ ਘਰ ਵਿੱਚ ਸ਼ੁਭ ਪ੍ਰੋਗਰਾਮ ਹੋ ਸਕਦੇ ਹਨ ਅਤੇ ਉਸ ਤੋਂ ਬਾਅਦ ਤੁਹਾਨੂੰ ਇੱਕ ਨਵੇਂ ਪਾਰਟਨਰ ਦੀ ਤਲਾਸ਼ ਸੀ, ਉਹ ਇੱਛਾ ਵੀ ਤੁਹਾਡੀ ਪੂਰੀ ਹੁੰਦੀ ਨਜ਼ਰ ਆਵੇਗੀ। ਦੋਸਤੋ, ਇੰਨਾ ਹੀ ਨਹੀਂ, ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਤੁਸੀਂ ਜੀਵਨ ਵਿੱਚ ਜੀਵਨ ਵਿੱਚ ਕਾਫੀ ਰੁੱਝੇ ਹੋਏ ਦਿਖਾਈ ਦੇਵੋਗੇ। ਘਰ ਵਿੱਚ ਜੋ ਕਾਫੀ ਕੰਮ ਪੈਂਡਿੰਗ ਪਏ ਸਨ, ਮੁਸ਼ਕਲ ਕੰਮ ਹਨ ਜੋ ਕਾਫੀ ਦਿਨਾਂ ਤੋਂ ਨਹੀਂ ਹੋ ਰਹੇ, ਉਹਨਾਂ ਨੂੰ ਪੂਰਾ ਕਰਨ ਦਾ ਯਤਨ ਕਰੋਗੇ। ਕੋਰਟ ਕਚਹਿਰੀ ਦੇ ਮਾਮਲੇ ਵਿੱਚ ਜ਼ਬਰਦਸਤ ਕਾਮਯਾਬੀ ਹਾਸਲ ਹੁੰਦੀ ਨਜ਼ਰ ਆਵੇਗੀ। ਇਸ ਲਈ ਸਾਲ ਦੋ ਹਜ਼ਾਰ ਛੱਬੀ ਤੁਹਾਡੇ ਲਈ ਬਹੁਤ ਹੀ ਖਾਸ ਰਹਿਣ ਵਾਲਾ ਹੈ। ਅਗਲੀ ਖੁਸ਼ਨਸੀਬ ਰਾਸ਼ੀ ਹੈ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਸਾਲ ਤੁਹਾਡੇ ਲਈ ਬਹੁਤ ਖਾਸ ਰਹੇਗਾ। ਜੀ ਹਾਂ, ਮਾਤਾ ਲਕਸ਼ਮੀ ਦੀ ਸਭ ਤੋਂ ਵਿਸ਼ੇਸ਼ ਕਿਰਪਾ ਦ੍ਰਿਸ਼ਟੀ ਜੇਕਰ ਰਹੇਗੀ ਤਾਂ ਉਹ ਸਭ ਤੋਂ ਜ਼ਿਆਦਾ ਤੁਹਾਡੇ ਉੱਤੇ ਰਹੇਗੀ। ਕੰਨਿਆ ਰਾਸ਼ੀ ਵਾਲੇ, ਬਿਲਕੁਲ ਸਹੀ ਸੁਣਿਆ ਤੁਹਾਨੂੰ। ਹੁਣ ਤੁਹਾਡੇ ਉੱਤੇ ਸਾਲ ਦੋ ਹਜ਼ਾਰ ਛੱਬੀ ਵਿੱਚ ਮਾਤਾ ਲਕਸ਼ਮੀ ਦੀ ਕਿਰਪਾ ਦ੍ਰਿਸ਼ਟੀ ਰਹਿਣ ਕਾਰਨ ਤੁਹਾਡੀ ਸਿਹਤ ਉੱਤਮ ਰਹੇਗੀ। ਪਰ ਤੁਸੀਂ ਆਪਣੇ ਜੀਵਨ ਵਿੱਚ ਕਈ ਤਰ੍ਹਾਂ ਦੀਆਂ ਚਲੀਆਂ ਆ ਰਹੀਆਂ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਸੀ, ਉਸ ਤੋਂ ਵੀ ਮੁਕਤੀ ਮਿਲੇਗੀ। ਵਿਦੇਸ਼ ਜਾਣ ਦਾ ਮੌਕਾ ਮਿਲੇਗਾ। ਫਿਰ ਤੁਸੀਂ ਦੂਰ ਦੁਰਾਡੇ ਦੀ ਯਾਤਰਾ ਕਰ ਸਕਦੇ ਹੋ। ਇਹ ਯਾਤਰਾ ਤੁਹਾਡੇ ਲਈ ਕਾਫੀ ਸ਼ੁਭ ਫਲਦਾਇਕ ਰਹੇਗੀ। ਨੌਕਰੀ ਵਿੱਚ ਵੱਡੇ ਅਹੁਦੇ ਦੀ ਆਸ ਲਗਾਈ ਬੈਠੇ, ਉਸ ਦੇ ਸਬੰਧ ਵਿੱਚ ਸਾਲ ਦੋ ਹਜ਼ਾਰ ਛੱਬੀ ਵਿੱਚ ਵੱਡੀ ਖੁਸ਼ਖਬਰੀ ਮਿਲੇਗੀ। ਬੌਸ ਅਤੇ ਉੱਚ ਅਧਿਕਾਰੀਆਂ ਦਾ ਸਪੋਰਟ ਮਿਲੇਗਾ। ਰਾਜਨੀਤਿਕ ਖੇਤਰ ਨਾਲ ਜੁੜੇ ਹੋਏ ਤੁਹਾਨੂੰ ਲਾਭ ਜ਼ਰੂਰ ਮਿਲੇਗਾ। ਹਰੇਕ ਕਾਰਜ ਖੇਤਰ ਵਿੱਚ ਤੁਹਾਡੇ ਦੁਆਰਾ ਲਏ ਗਏ ਫੈਸਲੇ ਕਾਫੀ ਜ਼ਿਆਦਾ ਸ਼ਲਾਘਾਯੋਗ ਸਾਬਤ ਹੋਣਗੇ। ਜਿਸ ਵੀ ਕਾਰਜ ਖੇਤਰ ਵਿੱਚ ਤੁਸੀਂ ਫੈਸਲਾ ਲਵੋਗੇ, ਉਸ ਵਿੱਚ ਸਫਲਤਾ ਅਤੇ ਕਾਮਯਾਬੀ ਤੁਹਾਨੂੰ ਨਜ਼ਰ ਆਵੇਗੀ। ਜਿਸ ਕਾਰਜ ਨੂੰ ਤੁਸੀਂ ਹੱਥ ਪਾਓਗੇ, ਤੁਹਾਨੂੰ ਅਜਿਹਾ ਲੱਗੇਗਾ ਕਿ ਉਹ ਕਾਰਜ ਤੁਹਾਡੇ ਲਈ ਹੀ ਬਣਿਆ ਹੈ। ਇੰਨਾ ਹੀ ਨਹੀਂ, ਦੱਸ ਦਈਏ ਕਿ ਤੁਹਾਡਾ ਵਿਆਹੁਤਾ ਜੀਵਨ ਸ਼ਾਨਦਾਰ ਰਹੇਗਾ। ਸੰਤਾਨ ਦੀ ਤਰੱਕੀ ਨਾਲ ਤੁਹਾਡਾ ਮਨ ਕਾਫੀ ਪ੍ਰਸੰਨ ਰਹੇਗਾ। ਸੰਤਾਨ ਦੀ ਕਾਮਯਾਬੀ ਤੁਹਾਡੇ ਮਾਨ ਸਨਮਾਨ ਨੂੰ ਵਧਾਏਗੀ। ਸਮਾਜ ਵਿੱਚ ਤੁਹਾਡਾ ਰੁਤਬਾ ਕੱਦ ਵਧੇਗਾ, ਮਾਨ ਸਨਮਾਨ ਵਿੱਚ ਵਾਧਾ ਮਿਲੇਗਾ। ਅਗਲੀ ਰਾਸ਼ੀ ਹੈ ਜੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਓ, ਤੁਹਾਡੇ ਲਈ ਸਾਲ ਦੋ ਹਜ਼ਾਰ ਛੱਬੀ ਬਹੁਤ ਖਾਸ ਰਹਿਣ ਵਾਲਾ ਹੈ। ਤੁਹਾਡੇ ਦੁਆਰਾ ਨਿਵੇਸ਼ ਕੀਤੇ ਹੋਏ ਧਨ ਵਿੱਚ ਦੁੱਗਣਾ ਲਾਭ ਹੋਵੇਗਾ। ਲਾਟਰੀ ਦਾ ਸੱਟਾ ਵਿੱਚ ਜ਼ਬਰਦਸਤ ਮੁਨਾਫਾ ਕਮਾ ਸਕਦੇ ਹੋ। ਨਾਲ ਹੀ ਰੁਕਿਆ ਹੋਇਆ ਫਸਿਆ ਹੋਇਆ ਧਨ ਪ੍ਰਾਪਤ ਹੋਵੇਗਾ। ਆਮਦਨ ਵਿੱਚ ਵਾਧਾ ਦੇਖਣ ਨੂੰ ਮਿਲੇਗਾ। ਨਾਲ ਹੀ ਪਾਰਟਨਰਸ਼ਿਪ ਵਿੱਚ ਬਿਜ਼ਨਸ ਵਪਾਰ ਕਰ ਰਹੇ ਹੋ ਤਾਂ ਤੁਹਾਨੂੰ ਲਾਭ ਦੇਖਣ ਨੂੰ ਮਿਲੇਗਾ।
ਹਰੇਕ ਕਾਰਜ ਖੇਤਰ ਵਿੱਚ ਤੁਹਾਡੇ ਦੁਆਰਾ ਲਏ ਗਏ ਫੈਸਲੇ ਕਾਫੀ ਸ਼ਲਾਘਾਯੋਗ ਸਾਬਤ ਹੋਣਗੇ। ਜਿਸ ਵੀ ਕਾਰਜ ਖੇਤਰ ਵਿੱਚ ਤੁਸੀਂ ਹੱਥ ਪਾਓਗੇ, ਉਸ ਵਿੱਚ ਤੁਹਾਨੂੰ ਜ਼ਰੂਰ ਕਾਮਯਾਬੀ ਮਿਲੇਗੀ। ਤੁਹਾਡੇ ਦੁਆਰਾ ਕੀਤੇ ਗਏ ਫੈਸਲੇ ਸਹੀ ਸਾਬਤ ਹੋਣਗੇ। ਪ੍ਰੇਮ ਜੀਵਨ ਵਿੱਚ ਕਾਫੀ ਮਧੁਰਤਾ ਦੇਖਣ ਨੂੰ ਮਿਲੇਗੀ। ਆਰਥਿਕ ਸਥਿਤੀ ਦਿਨ ਦੁੱਗਣੀ ਰਾਤ ਚੌਗੁਣੀ ਵਧੇਗੀ। ਤੁਹਾਡੇ ਖਰਚਿਆਂ ਵਿੱਚ ਥੋੜ੍ਹਾ ਜਿਹਾ ਨਿਰੰਤਰ ਵੀ ਦੇਖਣ ਨੂੰ ਮਿਲੇਗਾ। ਖਰਚਿਆਂ ਵਿੱਚ ਕਮੀ ਆਵੇਗੀ। ਤੁਹਾਡਾ ਪ੍ਰੋਫੈਸ਼ਨ ਚੰਗੇ ਲੋਕਾਂ ਨਾਲ ਮਿਲ ਸਕਦਾ ਹੈ। ਤੁਸੀਂ ਜਾਣ ਪਹਿਚਾਣ ਦਾ ਫਾਇਦਾ ਉਠਾ ਸਕਦੇ ਹੋ, ਇੰਪੋਰਟੈਂਟ ਕੰਮ ਕਰ ਸਕਦੇ ਹੋ। ਬਿਜ਼ਨਸ ਵਿੱਚ ਵੀ ਤੁਸੀਂ ਅਮੀਰ ਹੋ ਸਕਦੇ ਹੋ। ਫਿਰ ਤੁਹਾਡੇ ਕੈਰੀਅਰ ਵਿੱਚ, ਜੋਬ ਵਿੱਚ ਜੇਕਰ ਕੋਈ ਅਧੂਰਾ ਕੰਮ ਪਿਆ ਸੀ, ਉਹ ਪੂਰਾ ਹੋਵੇਗਾ। ਜੋ ਨਵੀਂ ਜੋਬ ਦੀ ਤਲਾਸ਼ ਕਰ ਰਹੇ ਸੀ, ਜੋਬ ਲੱਗਣ ਦੀ ਸੰਭਾਵਨਾ ਜ਼ਿਆਦਾ ਪ੍ਰਬਲ ਹੋ ਰਹੀ ਹੈ। ਤੁਹਾਡੀ ਨੌਕਰੀ ਲੱਗੇਗੀ, ਕਿਸੇ ਮਲਟੀਨੈਸ਼ਨਲ ਕੰਪਨੀ ਤੋਂ ਆ ਸਕਦੀ ਹੈ। ਪ੍ਰਮੋਸ਼ਨ ਦੇ ਯੋਗ ਬਣਨਗੇ। ਘਰ ਪਰਿਵਾਰ ਦਾ ਸਪੋਰਟ ਮਿਲੇਗਾ, ਵੱਡੇ ਭੈਣ ਭਰਾਵਾਂ ਦਾ ਸਪੋਰਟ ਮਿਲੇਗਾ। ਤੁਹਾਨੂੰ ਬੈਂਕ ਖੇਤਰ ਵਿੱਚ ਲਾਭ ਹੋਵੇਗਾ। ਲੋਨ ਵਗੈਰਾ ਲੈਣਾ ਚਾਹ ਰਹੇ ਹੋ ਜਾਂ ਤੁਸੀਂ ਪਹਿਲਾਂ ਤੋਂ ਅਪਲਾਈ ਕੀਤਾ, ਤਾਂ ਉਸ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਇਸੇ ਕਾਰਨ ਤੁਹਾਡੀ ਆਰਥਿਕ ਸਥਿਤੀ ਵਿੱਚ ਜ਼ਬਰਦਸਤ ਮਜ਼ਬੂਤੀ ਦੇਖਣ ਨੂੰ ਮਿਲੇਗੀ, ਕਿਉਂਕਿ ਲਕਸ਼ਮੀ ਦੀ ਕਿਰਪਾ ਇਹਨਾਂ ਰਾਸ਼ੀ ਵਾਲਿਆਂ ਦੇ ਉੱਤੇ ਸਭ ਤੋਂ ਜ਼ਿਆਦਾ ਰਹਿਣ ਵਾਲੀ ਹੈ, ਕਿਉਂਕਿ ਲਕਸ਼ਮੀ ਦੀ ਕਿਰਪਾ ਸਭ ਤੋਂ ਜ਼ਿਆਦਾ ਹੋਵੇਗੀ। ਮਾਤਾ ਲਕਸ਼ਮੀ ਵਿਸ਼ੇਸ਼ ਕਿਰਪਾ ਦ੍ਰਿਸ਼ਟੀ ਰਹਿਣ ਕਾਰਨ ਇਹਨਾਂ ਰਾਸ਼ੀ ਵਾਲਿਆਂ ਨੂੰ ਹੁਣ ਧਨ ਨਾਲ ਮਾਲਾ ਮਾਲ ਤੇ ਕਰੋੜਪਤੀ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਅਗਲੀ ਰਾਸ਼ੀ ਹੈ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਓ, ਦੱਸ ਦਈਏ ਕਿ ਤੁਹਾਡੇ ਸਾਲ ਦੋ ਹਜ਼ਾਰ ਛੱਬੀ ਤੋਂ ਮਾਤਾ ਲਕਸ਼ਮੀ ਦੀ ਵਿਸ਼ੇਸ਼ ਕਿਰਪਾ ਦ੍ਰਿਸ਼ਟੀ ਬਣੀ ਰਹੀ ਹੈ। ਇਸ ਲਈ ਸਾਲ ਦੋ ਹਜ਼ਾਰ ਛੱਬੀ ਤੁਹਾਡੇ ਲਈ ਖਾਸ ਰਹਿਣ ਵਾਲਾ ਹੈ। ਸਾਲ ਦੀ ਸ਼ੁਰੂਆਤ ਵਿੱਚ ਘਰ ਵਿੱਚ ਪ੍ਰੋਗਰਾਮ ਹੋ ਸਕਦੇ ਹਨ। ਉਸ ਤੋਂ ਬਾਅਦ ਤੁਹਾਨੂੰ ਇੱਕ ਨਵੇਂ ਪਾਰਟਨਰ ਦੀ ਤਲਾਸ਼ ਇੱਛਾ ਤੁਹਾਡੀ ਪੂਰੀ ਹੁੰਦੀ ਨਜ਼ਰ ਆਵੇਗੀ। ਤੁਸੀਂ ਇਸ ਦੌਰਾਨ ਜ਼ਬਰਦਸਤ ਮੁਨਾਫਾ ਕਮਾ ਸਕਦੇ ਹੋ। ਨਾਲ ਹੀ ਨਾਲ ਰੁਕਿਆ ਹੋਇਆ, ਫਸਿਆ ਹੋਇਆ ਧਨ ਵੀ ਤੁਹਾਨੂੰ ਪ੍ਰਾਪਤ ਹੋਵੇਗਾ। ਤੁਹਾਨੂੰ ਹਰੇਕ ਕਾਰਜ ਖੇਤਰ ਵਿੱਚ ਸਫਲਤਾ ਮਿਲਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਜਿਸ ਵੀ ਖੇਤਰ ਵਿੱਚ ਕੋਈ ਫੈਸਲਾ ਲਵੋਗੇ, ਉਹ ਸਭ ਸਹੀ ਸਾਬਤ ਹੋਣਗੇ। ਇਸ ਦੌਰਾਨ ਘਰ ਵਿੱਚ ਮਾਣ ਸਨਮਾਨ ਵਧੇਗਾ, ਵੱਡੀ ਜ਼ਿੰਮੇਵਾਰੀ ਵੱਧ ਸਕਦੀ ਹੈ। ਜੇਕਰ ਤੁਸੀਂ ਮਾਤਾ ਲਕਸ਼ਮੀ ਦੀ ਜ਼ਿਆਦਾ ਤੋਂ ਜ਼ਿਆਦਾ ਕਿਰਪਾ ਪਾਉਣਾ ਚਾਹੁੰਦੇ ਹੋ, ਤਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਦੋਸਤੋ, ਇਹ ਸੀ ਜਾਣਕਾਰੀ ਅੱਜ ਦੀ ਵੀਡੀਓ ਦੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ।